ਕੀ ਹੁੰਦੀ ਏ ਆਸ਼ੀਆਨਾ ਹੱਥੋਂ ਜਾਣ ਦੀ ਪੀੜ? ਸਿਰ ਦਾ ਸਾਈਂ ਵੀ ਗਿਆ ਤੇ ਛੱਤ ਵੀ। ਦਰ-ਦਰ ਭਟਕਣ ਲਈ ਮਜਬੂਰ ਹੋਈ ਇੱਕ ਮਾਂ। ਬਜ਼ੁਰਗ ਸੱਸ ਤੇ ਮਾਸੂਮ ਬੱਚੇ ਨੂੰ ਲੈ ਕੇ ਜਾਵੇ ਕਿੱਧਰ? ਦਸ ਲੱਖ ਦਾ ਕਰਜ਼ਾ ਹੁਣ ਹੋਇਆ ਸੋਲਾਂ ਲੱਖ। ਘਰੋਂ ਬੇਘਰ ਹੋਇਆ ਪਰਿਵਾਰ ਰਿਹਾ ਬਿਲਖ। ਕਰਜ਼ੇ ਦੀ ਮਾਰ, ਬੇਘਰ ਪਰਿਵਾਰ, ਤੁਸੀਂ ਬਣੋਗੇ ਮਦਦਗਾਰ।
ਘਰ ਦਾ ਸਮਾਨ ਬਾਹਰ ਸੁੱਟਿਆ ਗਿਆ। ਜਦੋਂ ਇਹਨਾਂ ਨੂੰ ਆਪਣਾ ਆਸ਼ਿਆਨਾ ਛੱਡਣਾ ਪਿਆ ਤਾਂ ਕਈ ਸਵਾਲ ਖੜੇ ਹੋਏ ਕਿ ਕੀ ਇਹੀ ਕਸੂਰਵਾਰ ਨੇ, ਕੀ ਉਹ ਲੋਕ ਹੀ ਸਿਰਫ ਕਸੂਰਵਾਰ ਨੇ ਜਿਹੜੇ ਪੈਸਾ ਚੁਕਾ ਵੀ ਨਹੀਂ ਪਾ ਰਹੇ ਤੇ ਜਿਨ੍ਹਾਂ ਦੀ ਕੋਈ ਪਹੁੰਚ ਵੀ ਨਹੀਂ ਹੈ। ਅਸੀਂ ਅਜਿਹਾ ਕਿਉਂ ਕਹਿ ਰਹੇ ਹਾਂ? ਤੁਸੀਂ ਇਹ ਪੈਕੇਜ ਦੇਖੋ, ਉਸ ਤੋਂ ਬਾਅਦ ਤੁਸੀਂ ਸਮਝ ਜਾਓਗੇ।
ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨਾਲ ਲਿਆ। ਬੈਂਕ ਵਾਲੇ ਸਾਨੂੰ ਸਾਨੂੰ ਬਾਹਰ ਕਰ ਦਿੱਤਾ। ਮੈਂ ਆਪਣੇ ਬੱਚੇ ਲੈ ਕੇ ਕਿੱਥੇ ਮੈਂ ਜਾਵਾਂ?
ਬੰਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਪਰਿੰਦੇ ਵੀ ਆਲ੍ਹਣਾ ਖੁੱਸਣ ਤੋਂ ਰੋਂਦੇ ਕੁਰਲਾਉਂਦੇ ਐ। ਅਜਿਹੇ ਦੇ ਵਿੱਚ ਸਿਰ ਤੋਂ ਛੱਤ ਦੇ ਚਲੇ ਚਲੇ ਜਾਣ ਦਾ ਦਰਦ ਕੀ ਹੁੰਦਾ ਹੈ, ਨੂੰਹ ਸੱਸ ਦੇ ਹੰਝੂ ਬਿਆਨ ਕਰ ਰਹੇ ਹੈ। ਹਾਲਾਂਕਿ ਘਰ ਤੋਂ ਸੜਕ ਤੇ ਆਉਣ ਪਿੱਛੇ ਇਹਨਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਦਾ ਕਸੂਰ ਸੀ ਉਹ ਜਹਾਨੋਂ ਜਾ ਚੁੱਕੇ ਹੈ। ਮਾਮਲਾ ਗੁਰਦਾਸਪੁਰ 'ਚ ਪੈਂਦੀ ਪੁਸ਼ਪਾ ਕਲੋਨੀ ਦਾ ਹੈ, ਜਿੱਥੇ ਸਮੇਂ ਸਿਰ ਕਰਜ਼ਾ ਨਾ ਚੁਕਾਉਣ ਤੇ ਘਰ ਦਾ ਕਬਜ਼ਾ ਲੈਣ ਪਹੁੰਚੇ ਬੈਂਕ ਨੇ ਵਿਧਵਾ ਗਗਨਦੀਪ ਕੌਰ, ਉਸ ਦੇ ਮਾਸੂਮ ਬੇਟੇ ਅਤੇ ਵਿਧਵਾ ਸੱਸ ਨੂੰ ਘਰੋਂ ਬਾਹਰ ਕੱਢ ਤਾਲਾ ਜੜ ਦਿੱਤਾ। ਘਰ ਤੋਂ ਬੇਘਰ ਹੋਈ ਗਗਨਦੀਪ ਕੌਰ ਨੇ ਧਾਹਾਂ ਮਾਰ ਦੱਸਿਆ ਕਿ ਘਰ ਬਣਾਉਣ ਲਈ ਉਸ ਦੇ ਸਹੁਰੇ ਨੇ ਨਿੱਜੀ ਬੈਂਕ ਤੋਂ ਦਸ ਲੱਖ ਦਾ ਕਰਜ਼ਾ ਲਿਆ ਸੀ। ਸਹੁਰੇ ਦੀ ਮੌਤ ਮਗਰੋਂ ਉਸ ਦੇ ਪਤੀ ਨੇ ਵੀ ਇਸ ਕਰਜ਼ੇ ਦੀ ਟੈਨਸ਼ਨ ਦੇ ਵਿੱਚ ਚਾਰ ਸਾਲ ਪਹਿਲਾਂ ਆਤਮ ਹੱਤਿਆ ਕਰ ਲਈ। ਨਾ ਸਿਰ ਤੇ ਸਾਈਂ ਦਾ ਸਹਾਰਾ, ਨਾ ਕਮਾਈ ਦਾ ਕੋਈ ਸਾਧਨ। ਅਜਿਹੇ ਦੇ ਵਿੱਚ ਗਗਨਦੀਪ ਕੌਰ ਬੈਂਕ ਨੂੰ ਬਸ ਇਹੋ ਗੁਹਾਰ ਲਗਾ ਰਹੀ ਹੈ ਕਿ ਉਸ ਦੇ ਸਿਰ ਤੋਂ ਛੱਤ ਨਾ ਖੋਹੀ ਜਾਏ।
ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨਾਲ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਕੋਲ ਸਾਨੂੰ ਬਾਹਰ ਕਰ ਦਿੱਤਾ। ਮੈਂ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਮੈਂ ਜਾਵਾਂ? ਸਭ ਪੇ ਕਰਨ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ, ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ। ਸਰ, ਦਸ ਲੱਖ ਸੀਗਾ ਤੇ ਹੁਣ ਸੋਲਾਂ ਲੱਖ ਇਹਨਾਂ ਨੇ ਕੀਤਾ। ਪਲੀਜ਼ ਸਰ, ਮੈਨੂੰ ਇਨਸਾਫ ਦੇ ਕਿ ਇਹ ਕਰਜ਼ਾ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀਗਾ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਬੰਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ? ਹਾਏ ਰੱਬਾ, ਮੈਂ ਮਰ ਜਾਣਾ ਈ, ਮੈਨੂੰ ਕੋਈ ਗੱਲ ਨਹੀਂ ਆਉਂਦੀ।
ਤੇ ਕੀ ਗੱਲ ਹੋਈ ਹੈ?
ਹਾਏ, ਮੈਂ ਕੀ ਕਰਾਂ? ਹਾਏ, ਮੈਂ ਮਰ ਗਈ। ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ। ਮੈਂ ਕਿੱਥੇ ਜਾਵਾਂ ਹੁਣ?